ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ ਸ਼ਾਮ ਹੋ ਗਈ ਕਹਿੰਦੇ, ਅੱਜ ਕਬੂਤਰ ਡਾਈ ਤੇ ਕੱਢੇ ਹੋਏ ਸੀ, ਹੁਣ ਨਹਾ ਧੋ ਕੇ ਹੋਏ ਆ ਵਿਹਲੇ। ਤੇ ਆਹ ਕਬੂਤਰੀ ਜਿਹੜੀ ਕੱਲ ਪਰਸੋਂ ਰਾਤ ਨੂੰ ਬੈਠੀ ਇੱਕ ਦਿਨ, ਉਹ ਕਬੂਤਰੀ ਅੱਜ ਵੀ ਬਾਹਰ ਹੀ ਆ। ਇਹ ਸਵੇਰੇ ਡਾਈ ਸੀ ਡੇਢ ਕੁ ਵਜੇ ਕਿਤੇ ਬਾਹਰ ਬਹਿ ਗਈ ਸੀ, ਹੁਣ ਉੱਡ ਕੇ ਆਈ ਆ ਕਦੋਂ। ਇਹ ਲਾਉਣੇ ਆ। ਇੱਕ ਕਿਸੇ ਬਾਈ ਦਾ ਕਬੂਤਰ ਆਪਣੇ ਪਿੰਡ ਭੱਜ ਕੇ ਆ ਗਿਆ ਸੀ, ਉਹ ਬੈਠਾ ਆਪਣੇ ਛਤਰੀਆਂ ਤੇ ਬਹਿ ਗਿਆ ਸੀ। ਤੇ ਠੱਲ ਤੇ ਲਿਖੇ ਹੋਏ ਆ ਨੰਬਰ, ਆਪਾਂ ਆਹ ਨੰਬਰ ਤੇ ਫੋਨ ਕਰਕੇ ਬਾਈਆਂ ਨੂੰ ਦੱਸ ਦੇਣਾ, ਜਿਹਦਾ ਕਬੂਤਰ ਹੋਊਗਾ ਲੈ ਜਾਊਗਾ। ਡਰਾਈਵਰ ਆਉਂਦਾ ਫਿਰ ਬਾਈ ਨੂੰ ਫੋਨ ਲਾਉਂਦੇ ਆ ਜਿਹਦਾ ਕਬੂਤਰ ਆ। ਇਹ ਆਪਣੇ ਬਹਿ ਗਿਆ ਕਿਸੇ ਦਾ, ਤੁਰਿਆ ਆਇਆ ਹੁਣ ਪਿੰਡੋਂ। ਤੇ ਹੁਣ ਇੱਕ ਕਬੂਤਰ ਨਵਾਂ ਕੱਢਿਆ ਸੀ, ਉਹ ਬੈਠਾ ਕੋਠੀ ਤੇ ਕਾਲੀ ਕਾਂਤ ਵਾਲਾ ਜਿਹੜਾ ਉੱਦੇ ਲੇਟ ਆਇਆ ਸੀ। ਤੇ ਜਿਹੜੀ ਆਹ ਕਬੂਤਰੀ ਆ, ਇਹ ਵੀ ਹੁਣ ਆਪਾਂ ਸ਼ਾਮ ਨੂੰ ਕੱਢਾਂਗੇ ਦੋ ਵਾਰ, ਵੀ ਸਿੱਧੀ ਘਰੇ ਆ ਜੇ ਫੇਰ ਆਪਾਂ ਸਵੇਰੇ ਕੱਢਿਆ ਕਰਾਂਗੇ। ਤੇ ਜਿਹੜਾ ਨਾਲ ਉੱਪਰ ਫਿਰਦਾ ਇਹ ਵੀ ਬਾਹਰੋਂ ਆਇਆ ਹੋਇਆ ਕਬੂਤਰ, ਜੇ ਇਹ ਆਪਣੇ ਬਹਿ ਗਿਆ, ਜੇ ਇਹਦੇ ਠੱਲ ਪਾਈ ਹੋਈ ਤੇ ਨੰਬਰ ਆਪਾਂ ਨੋਟ ਕਰਕੇ ਫੋਨ ਲਾ ਲੈਣਾ। ਆਹ ਕਬੂਤਰ ਆਇਆ ਹੋਇਆ ਬਾਹਰੋਂ ਆਹ ਵਾਲਾ, ਤੇ ਇੱਕ ਬਾਹਰੋਂ ਆਇਆ ਸੀ ਉਹ ਵਾਲਾ, ਇਹਦੇ ਠੱਲ ਤੇ ਨੰਬਰ ਲਿਖਿਆ ਹੋਇਆ, ਆਪਾਂ ਫੋਨ ਲਾ ਦੇਣਾ। ਜੇ ਆਪਣੇ ਬਹਿ ਗਿਆ ਤਾਂ ਇਹ ਵੀ ਆਪਾਂ ਦੱਸ ਦਾਂਗੇ ਬਾਈਆਂ ਨੂੰ। ਤੇ ਇੱਕ ਆਹ ਨਵਾਂ ਬੈਠਾ, ਇਹਨੂੰ ਤਾੜਦੇ ਆ, ਡਰਾਈਵਰ ਆਉਂਦਾ ਫੇਰ ਲਾਉਣੇ ਆਪਣੇ ਜਾਨਵਰ। ਲਓ ਵੀ ਜਿਹੜੇ ਬਾਈਆਂ ਦਾ ਕਬੂਤਰ ਭੱਜਿਆ ਸੀ ਆਹ ਫਿਰਦਾ, ਤੇ ਬਾਈ ਹੁਣੀ ਵੀ ਪਹੁੰਚ ਗਏ ਉਹ ਚਵਾਰੇ ਤੇ, ਇਹਨਾਂ ਨੇ ਆਪਦਾ ਲਾ ਕੇ ਲੈ ਜਾਣਾ। ਤੇ ਉਹਦੇ ਵਾਲਿਆਂ ਨੂੰ ਹਲੇ ਆਪਾਂ ਫੋਨ ਲਾਉਣਾ, ਡਰਾਈਵਰ ਆਏ ਕਹਿੰਦੇ ਮੈਂ ਲਾਉ ਫੋਨ, ਕਹਿੰਦਾ ਮੈਨੂੰ ਆ ਲੈਣ ਦੇ। ਤੇ ਆਪਣੇ ਵਾਲੀ ਕਬੂਤਰੀ ਨੂੰ ਭੜਕਾਈਆਂ ਮਾਰਨ ਲੱਗ ਗਈ ਬਾਈ, ਥੋੜੀ ਥੋੜੀ ਝਾਕ ਕਰਨ ਲੱਗ ਗਿਆ ਵਾਲੀ, ਅੱਧ ਨੇਰੇ ਜੇ ਆ ਜੂ ਇਹ ਜਾਣੀ ਕਿ। ਤੇ ਆਹ ਬਾਈਆਂ ਦਾ ਕਬੂਤਰ ਸੀਗਾ, ਆਹ ਲਾ ਕੇ ਲੈ ਜਾਣਾ ਹੁਣ ਇਹਨਾਂ ਨੇ। ਚੱਕਿਆ ਨਹੀਂ ਯਾਰ ਬਾਈ ਫੋਨ ਨਹੀਂ ਚੱਕ, ਲੱਗਦਾ ਕਬੂਤਰ ਨਹੀਂ ਲੈਣਾ ਬਾਈ ਨੇ ਹਨਾ।
ਉਹਦਾ ਬਲਰ ਕਰ ਦੂ ਉੱਥੋਂ। ਹੂੰ।
ਲਓ ਵੀ ਕਹਿੰਦੇ ਬਾਈ ਨੇ ਫੋਨ ਨਹੀਂ ਚੱਕਿਆ, ਹੁਣ ਦੁਬਾਰੇ ਲਾ ਕੇ ਦੇਖ ਲਾਂਗੇ, ਜੇ ਤਾਂ ਫੋਨ ਚੱਕ ਲਿਆ ਫੇਰ ਤਾਂ ਕਬੂਤਰ ਮੋੜ ਦੇਣਾ, ਬਾਕੀ ਕੱਲ੍ਹ ਕੁੱਲੂ ਲਾ ਲਾਂਗੇ। ਨਹੀਂ ਕਿਉਂਕਿ ਕਬੂਤਰ ਆਪਾਂ ਰੱਖਣਾ ਨਹੀਂ ਕਿਸੇ ਦਾ ਵੀ।
ਨਹੀਂ, ਰਿਕਾਰਡਿੰਗ ਆਈ ਜਾਣੀ ਆ।
ਤੇ ਇੱਕ ਆਪਣੀ ਫੇਰ ਉੱਡ ਕੇ ਬਾਈ ਇੱਥੇ ਬਹਿ ਗਈ, ਤੇ ਇੱਕ ਫਿਰ ਰਹੀ ਆ, ਡਰਾਈਵਰਾਂ ਫੜਨੀ ਆ, ਇਹ ਆਓ ਜਾਂਦੀ ਆ।
ਆਪਾਂ ਦੇਖਣਾ ਇਹ ਕਿਹੜੀ ਬਾਹਰ ਰਹਿੰਦੀ ਆ।
ਹਾਂ ਆਹ ਦੇ ਆਹ ਕਬੂਤਰੀ ਹੁਣ ਆਪਾਂ ਲਹਾਉਣੀ ਆ, ਤੇ ਉਹ ਆਪਣੀ ਰਾਤ ਬਾਹਰ ਹੈਗੀ ਸੀ ਕਾਲੀ ਗਾਂਤ ਵਾਲੇ, ਅੱਜ ਨਹੀਂ ਬਾਹਰ ਰਹਿਣ ਦੇਣੀ, ਠੀਕ ਆ। ਤੇ ਬਾਕੀ ਹੁਣ ਨਵੇਂ ਕਬੂਤਰ ਵੀ ਆਪਾਂ ਨਾਲ ਦੀਆਂ ਸ਼ਾਮ ਨੂੰ ਸਿੱਧੇ ਕਰਿਆ ਕਰਾਂਗੇ, ਜਿਹੜੇ ਡਾਈ ਵਾਲੇ ਉਹ ਤਾਂ ਚੱਲ ਸਵੇਰੇ ਡਾਈ ਦਿਆ ਕਰਨੇ ਆਪਾਂ। ਲੈ ਵੀ ਡਰਾਈਵਰਾ ਲਾ ਦੁਬਾਰੇ ਫੋਨ, ਕਿਉਂਕਿ ਫਿਰ ਹਨੇਰਾ ਹੋ ਜਾਣਾ, ਮੁੜ ਕੇ ਹਨੇਰੇ ਚ ਆਉਣਗੇ ਕਿੱਥੇ, ਦਿਨੇ ਦਿਨੇ ਆ ਕੇ ਕਬੂਤਰ ਲੈਣਗੇ ਆਪਦਾ। ਆਹ ਕਬੂਤਰੀ ਲਾਉਣੀ ਆ ਆਪਾਂ ਹਾਲੇ, ਭੜਕਾਈਆਂ ਮਾਰਨੀਆਂ ਬਣੀਆਂ ਰਾਤ ਵਾਂਗੂ ਹਨਾ।
ਹੂੰ
ਉਹਨੂੰ ਵੀ ਠਾ ਯਾਰ, ਕਿਸੇ ਲੁੱਟ ਘਰੇ ਲਿਆਉਣ ਲਾ ਇਹਨੂੰ ਵੀ, ਇਹ ਬਾਹਰ ਬਹਿਣ ਦੀ ਗਿੱਜ ਗਈ ਹੁਣ ਇਹ, ਪਤਾ ਨਹੀਂ ਕੀ ਚੱਕਰ ਪੈ ਗਿਆ ਇਹਨੂੰ। ਲਾ ਲਿਆ ਫੋਨ?
ਹੂੰ।
ਲਓ ਵੀ ਦੁਬਾਰੇ ਫੋਨ ਲਾ ਲਿਆ, ਦੇਖਦੇ ਆ ਕੀ ਬਣਦਾ। ਲਓ ਵੀ ਬਾਈ ਨੂੰ ਚੌਥੀ ਪੰਜਵੀਂ ਵਾਰ ਫੋਨ ਲਾ ਲਿਆ, ਬਾਈ ਨੇ ਚੱਕਿਆ ਨਹੀਂ ਫੋਨ। ਆਪਣੀ ਆ ਗਈ ਕਬੂਤਰੀ ਨੇੜੇ।
ਤੇ ਸਾਡੀ ਦਈਏ, ਸਾਡੀ ਦਈਏ।
ਨਹੀਂ ਛੱਡਣਾ ਤਾਂ ਕਾਹਨੂੰ ਆ, ਐਂ ਫੋਨ ਤੇ ਬੈਕ ਕਾਲ ਤਾਂ ਕਰੂਗਾ ਹੀ, ਅੱਜ ਨਹੀਂ ਤਾਂ ਕੱਲ੍ਹ ਨੂੰ ਬੈਕ ਕਾਲ ਆ ਜਾਣੀ ਡਰਾਈਵਰ ਨੂੰ, ਆਪਾਂ ਕਬੂਤਰ ਮੋੜ ਦੇਣਾ। ਆਪਾਂ ਨਾਲੇ ਆਪਦੇ ਕਬੂਤਰਾਂ 'ਚ ਨਹੀਂ ਤਾੜਨਾ ਇਹਨੂੰ, ਜਮਾਂ ਪਾਸੇ ਰੱਖਣਾ, ਜਮਾਂ ਪਾਸੇ ਜਾਲ 'ਚ ਰੱਖਾਂਗੇ, ਹੋਰ ਬਿਮਾਰੀ ਹੋਵੇ ਆਪਣੇ ਵਾਲੇ ਨੂੰ ਪਾ ਦੇਵੇ। ਮਤਲਬ ਇਹ ਕਬੂਤਰ ਨੂੰ ਨਹੀਂ, ਕਿਸੇ ਦੇ ਪਹਿਲਾਂ ਪਈ ਪੂਈ ਹੋਵੇ ਬਿਮਾਰੀ ਉਹਦੇ ਚੱਕਰ 'ਚ ਤਾਂ ਆਪਾਂ ਕਿਸੇ ਦਾ ਕਬੂਤਰ ਨਹੀਂ ਵਾੜਦੇ।
ਇਹਦਾ ਮਿਥਿਆ ਹੋਇਆ ਵੀ ਕਿਸੇ ਦਾ ਨਹੀਂ ਰੱਖਣਾਗਾ। ਆਹ ਆਪਣੀ ਗਜਾਉਣ ਵਾਲੀ ਪਈ ਆ ਚਿੱਟੀਆਂ ਦੀ, ਇਹ ਤੇ ਵੀ ਗਜਾਉਣ ਵਾਲੀ ਆ, ਉਹ ਤੇ ਵੀ ਗਜਾਉਣ ਵਾਲੀ ਆ, ਤੇ ਉਹ ਨੀਚੇ ਵੀ ਗਜਾਉਣ ਵਾਲੀ ਆ, ਤੇ ਉਹ ਵੀ ਗਜਾਉਣ ਵਾਲੀ ਆ। ਲਓ ਵੀ ਇੱਕ ਆਹ ਅਵਾਰਾ ਕਬੂਤਰ ਫਿਰਦਾ ਤਿੰਨ ਚਾਰ ਦਿਨਾਂ ਦਾ, ਇਹ ਆਪਣੇ ਆ ਜਾਲ ਜੇ ਤੇ ਆ ਕੇ ਬਹਿ ਜਾਂਦਾ, ਇਹਨੂੰ ਵੀ ਦੋ ਤਿੰਨ ਵਾਰ ਭਜਾਇਆ ਅੱਜ ਮੈਂ।
ਐ ਫੜੀਏ ਫਿਰ ਇਹ ਵੀ।
ਨੇ ਵੀ ਫੜ ਲੈਂਦੇ ਆ ਵੀ ਕਿਸੇ ਦਾ ਹੋਊਗਾ ਮੋੜ ਦਾਂਗੇ। ਆਹ ਕਬੂਤਰੀ ਆਪਣੀ ਲਾਹ ਜਾ ਕੇ ਮਾੜਾ ਭੜਕਾ ਤਾ ਛਤਰੀ।
ਅਰੇ ਜਾਲ ਲਾਈਏ ਪਹਿਲਾਂ ਹੱਚਾ ਜਾ।
ਆਹ ਜਾਲ ਵੀ ਲਾਉਣਾ ਅੱਜ ਸਾਰਾ ਆਪਾਂ, ਫਿਰ ਆਪਾਂ ਤੈਅ ਤੂੰ ਮਾਰ ਕੇ ਰੱਖਣਾ ਪੂਰਾ ਇਹ।
ਲਾ ਦਈਏ ਹੁਣੀ। ਹਾਂ ਹਾਂ,
ਪਹਿਲਾਂ ਆਹ ਕਬੂਤਰੀ ਭੜਕਾ ਮਾੜੀ ਜੀ।
ਆਹ ਵਾਲੀ।
ਹਾਂ ਛਤਰੀ। ਲਓ ਵੀ ਕਬੂਤਰ ਆਉਂਦਾ ਨਹੀਂ ਇੱਕ ਛਤਰੀ ਤੇ, ਹੁਣ ਦੂਜੀ ਛਤਰੀ ਲਾਤੀ ਆਪਾਂ ਡਰਾਈਵਰ ਭੜਕਾਉਣ। ਚੱਲ ਹਿਲਾ, ਕਿੱਧਰ ਗਈ ਕਬੂਤਰੀ? ਉਹ ਆਉਂਦੀ ਆ, ਉਹ ਆ ਗਈ ਬਈ ਕਬੂਤਰੀ ਆਪਣੇ ਵਾਲੀ। ਹੌਲੀ ਭੜਕਾ,
ਉਹ ਮੈਂ ਸਤਰੀ ਉਹ ਉਹ ਕਿੱਥੇ ਵੇ
ਹੌਲੀ ਭੜਕਾ ਯਾਰ। ਆ ਆ ਗਈ ਕਬੂਤਰੀ, ਹਲਾਈ। ਲਓ ਵੀ ਆ ਆ ਗਈ, ਇਹ ਲਾਉਣੀ ਆ ਆਪਾਂ। ਲਓ ਵੀ ਕਬੂਤਰੀ ਆ ਗਈ ਆਪਣੀ, ਸ਼ਾਹ ਅੱਖੀ ਕਹਿੰਦੇ। ਸਵੇਰ ਦੀ ਡਾਈ ਸ਼ਾਮ ਨੂੰ ਆਈ ਆ, ਡੇਢ ਕੁ ਵਜੇ ਕਿਤੇ ਬਹਿ ਗਈ ਸੀ, ਉਦੋਂ ਬਾਅਦ ਉੱਡ ਕੇ ਸ਼ਾਮ ਨੂੰ ਉੱਡੀ ਤੇ ਆਪਣੀ ਛਤਰੀ ਤੇ ਆ ਗਈ ਕਹਿੰਦੇ।
ਪਹਿਲਾਂ ਕਬੂਤਰੀਆਂ ਟੁੱਟ
ਲਓ ਬਈ ਬਣ ਗਈ ਗੱਲ ਮੇਰੇ ਵੀਰੋ। ਮੈਂ ਕਿਹਾ ਸਵੇਰੇ ਅਠਾਈ, ਡੇਢ ਕੁ ਵਜੇ ਬੈਠੀ ਕਿਤੇ, ਚਾਰ ਕੁ ਵਜੇ ਉੱਡ ਕੇ ਹੁਣ ਆ ਗਈ ਘਰੇ। ਲੈ ਵੀ ਵਧਾਈਆਂ ਹੋ ਗਈਆਂ, ਸਿੱਧੀ ਛਤਰੀ ਤੇ ਆਈ ਨਾਲੇ।
ਇੱਕ ਉਹਦੇ ਰੋੜਾ ਮਾਰਾਂ ਮੈਂ, ਐ ਟੁੱਟ ਮਾਰ ਦੂੰ।
ਇੱਕ ਉਹ ਰਹਿੰਦਾ ਸਿਰਫ, ਇਹਦੇ ਮਾਰ ਮਾੜੀ ਰੂੜੀ ਰੂੜੀ ਛੇੜ ਇਹਨੂੰ, ਫਿਰ ਛਤਰੀ ਤੇ ਆਵੇ। ਤੇ ਉਹ ਫੋਨ ਚੱਕਿਆ ਨਹੀਂ ਬਾਈ ਨੇ, ਉਹ ਬਾਈ ਨੇ ਚੱਕਿਆ ਨਹੀਂ ਫੋਨ, ਲੱਗਦਾ ਕਬੂਤਰ ਪਿਆਰਾ ਨਹੀਂ ਉਹਨਾਂ ਨੂੰ।
ਨਾ
ਐਮਐਲਏ ਨੂੰ ਗਿਫਟ ਕਰ ਦਈਏ,
ਕਰ ਨਹੀਂ, ਰਹਿਣ ਦੇ, ਵੇਚ ਆਉਣਾ ਮੈਂ।
ਇਹਨੇ ਵੇਚ ਦੇਣਾ ਹੈ,
ਇੱਕ ਵਾਰ ਵੀ ਇਹ ਵੇਚਿਆ ਪੰਜਾਹਾਂ ਦਾ ਐਮਐਲਏ ਦੱਸੀ ਕਿੰਨੇ
ਹਾਂ, ਵੇਚ ਕੇ ਆਈ ਮੈਂ।
ਵੇਚ ਗਿਆ ਸੀ, ਥਾਪੀ ਮਾਰ ਦੂਗਾ, ਵੇਚਿਆ ਦਾ ਵੇਚਿਆ ਐ ਐ।
ਦਾ। ਇੱਕ ਦਿਨ ਹੋਰ ਬਾਈ ਗੱਲ ਦੱਸੀ ਹੈ ਫਿਰ।
ਲੋ ਵੀ ਟੀਮ ਹੋ ਗਈ ਇਕੱਠੀ ਕਹਿੰਦੇ, ਹੁਣ ਲੱਗਿਆ ਜਾਲ ਲੱਗਿਆ ਜਾਲ ਲਾਉਣ, ਸ਼ੁਰੂਆਤ ਕਰਦੇ ਇੱਥੋਂ ਤੋਂ।
ਪਹਿਲਾਂ ਇੱਥੋਂ ਮਰੀਏ
ਚੱਲ ਐਮਐਲਏ ਖੋਲ ਤਾਰਾਂ ਤੂਰਾਂ, ਉਹ ਉੱਥੋਂ ਰੱਸੀ ਖੋਲ ਤੂੰ।
ਉਹ ਐਮਐਲਏ ਤੋਂ ਕੰਮ ਕਰਾਉਣਾ।
ਓਏ ਉਹ ਖੋਲ ਦੇ ਪਰੇ, ਉਹ ਸਿਰੇ ਵਾਲੀ ਜਿਹੜੇ ਉੱਪਰ ਬੰਨੇ ਹੋਏ ਆ ਤਿੰਨ ਰੱਸੀਆਂ ਹੀ ਆ। ਲੋ ਵੀ ਕਬੂਤਰੀ ਉੱਥੋਂ ਉੱਡਦੀ ਆ ਛਤਰੀਆਂ ਕੋਲ ਦੀ, ਫੇਰ ਮੁੜ ਕੇ ਉੱਥੇ ਬਹਿ ਜਾਂਦੀ ਜਾ ਕੇ। ਇੱਧਰ ਬਾਈ ਸੋਚਿਆ ਜਾਲ ਲਾ ਆਉਂਦੇ ਆ, ਚਲੋ ਲਾਓ ਜਾਲ ਫਟਾਫਟ, ਚੱਕ ਦੇ ਚੱਕ ਦੇ ਪੜ ਦੋ ਕਰਾਂ, ਤੈਂ ਮਾਰ ਕੇ ਰੱਖਣਾ ਠੀਕ ਆ ਇਹ ਪੂਰੀ ਚੰਗੀ ਤਰ੍ਹਾਂ, ਵੀ ਅਗਲੇ ਸਾਲ ਵੀ ਕੰਮ ਆ ਜਾਵੇ, ਨਹੀਂ ਤਾਂ ਇਹਨੇ ਟੁੱਟ ਜਾਣਾ, ਭੁਰ ਜਾਣਾ ਜੇ ਇਹਨੂੰ ਆਪਾਂ ਐਂ ਛੱਡਤਾ, ਮਾੜਾ ਹੀ ਹੁੰਦਾ ਇਹ।
ਉਹਨੂੰ ਕਿ ਡੈਗਾ ਨਾ ਪਈ
ਤਿੰਨ ਚਾਰ ਸਾਲ ਤਾਂ ਪਹਿਲਾਂ ਹੀ ਕੱਢ ਗਿਆ ਇਹ। ਉਹ ਵੀ ਇੱਕ ਪਾਸਿਓਂ ਤਾਂ ਲਾਤਾ ਕਹਿੰਦੇ ਜਾਲ, ਉਧਰੋਂ ਵੀ ਖੋਲੀ ਜਾਂਦਾ ਤੇ ਇਧਰੋਂ ਵੀ ਖੋਲਤੀਆਂ ਗੱਠਾਂ, ਤੇ ਇਦੋਂ ਬਾਅਦ ਤੈਅ ਮਾਰ ਕੇ ਰੱਖਾਂਗੇ ਇਹਨੂੰ ਚੰਗੀ ਤਰ੍ਹਾਂ।
ਤਾਂ ਟਾਈਮ ਲੇਟਾਂ ਹੀ ਪਰੇ ਕਰਦੀ ਓਏ।
ਛਤਰੀਆਂ ਕੱਢ ਦੇ ਵਿੱਚੋਂ, ਪਹਿਲਾਂ ਭੁੱਲ ਹੀ ਗਏ ਛਤਰੀਆਂ ਕੱਢਣੀਆਂ। ਉਹ ਵੀ ਜਾਲ ਜੂਲ ਖੋਲਦੀ ਆ ਕਰਾਂ, ਚੱਕ ਦੋ ਕੰਮ ਕਰਾਂ, ਸਾਹਮਣੇ ਲੈ ਲਈਏ, ਇੱਧਰ ਨੂੰ ਕਰੋ ਸਾਰੇ ਜਣੇ, ਹੱਥ ਖੜੇ ਕਰ ਦੋ, ਚੱਕ ਦੋ ਹੱਥ।
ਇਹ ਦੋ ਛਤਰੀਆਂ ਹੋਰ ਹੋ ਗਈਆਂ ਫਿਰ, ਪਰ ਇਹਦਾ ਲੱਕੜ ਵਾਲੀਆਂ
ਓਏ ਐਂ ਆਪਦਾ ਹੱਥ ਦੂਜਾ ਚੱਕੋ, ਚੱਕ ਦੋ ਕੰਮ ਲੋਟ ਆ ਬਸ। ਆਹ ਲੈ ਕਬੂਤਰੀ ਉੱਡ ਖੜੀ, ਇਹਨੇ ਐਂ ਫਿਰੀ ਜਾਣਾ ਤੇ ਇਹਨੇ ਘਰੇ ਨਹੀਂ ਆਉਣਾ ਪਰ ਹਲੇ। ਉਹ ਰੋਕ, ਹਿੱਲਿਓ ਨਾ ਹੁਣ। ਇਹ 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 ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ? ਬਹਿ ਜਾ ਯਾਰ, ਵਿਹੜੇ ਬੂੜੇ 'ਚ ਹੀ ਬਹਿ ਜਾ ਕਦੇ। ਅੱਜ ਦੂਆ ਦੇਣਾ ਤੇਰਾ ਬਾਹਰ, ਨਿਗਾਹ ਰੱਖਿਓ ਕਿੱਧਰ ਜਾਂਦੀ, ਅੱਜ ਫੜ ਕੇ ਲੈ ਕੇ ਆਉਣੇ, ਜਿੱਥੇ ਮਰਜ਼ੀ ਬਹਿ ਜਾਵੇ, ਅੱਜ ਨਹੀਂ ਛੱਡਣੀ। ਲਓ ਵੀ ਆਹ ਆ ਗਈ, ਇਹ ਕੋਲ ਦੀ ਬਹਿ ਗਈ, ਬਹਿ ਗਈ, ਬਹਿ ਗਈ, ਛਤਰੀ ਤੇ ਬਹਿ ਗਈ।
ਇੱਕਦਮ ਹੀ ਬਹਿ ਗਈ ਹੈ ਨਾ।
ਹਾਂ ਬ੍ਰੇਕ ਇੱਕਦਮ ਮਾਰੇ। ਇਹ ਹੁਣ ਆਪਾਂ ਅੱਜ ਰਾਤ ਨੂੰ ਤਾੜਾਂਗੇ ਇਹਨੂੰ, ਬੈਠੀ ਰਹਿਣ ਦੋ ਕੋਈ ਨਹੀਂ, ਭੁੱਖੀ ਹੋਈ ਨੂੰ।
ਆਹ ਕੀ ਕਰੀ ਜਾਂਦਾ ਵਾ?
ਇੱਧਰ ਓਏ ਬਾਹਰ ਲੈ ਕੇ ਛਤਰੀ, ਆਹ ਮੂਧੀ ਨਹੀਂ ਮਾਰੀ ਦੀ ਹੁੰਦੀ ਛਤਰੀ ਨਾਲੇ, ਚੱਕ ਇਹਨੂੰ ਆ ਕੇ।
ਉਹੀ ਤਾਂ ਗੱਲ ਆ।
ਲੋ ਵੀ ਸਾਰੇ ਪਾਸਿਓਂ ਜਾਲ ਲਾ ਲਿਆ ਕਹਿੰਦੇ, ਹੁਣ ਇੱਧਰੋਂ ਖੋਲ ਕੇ ਤੇ ਬਾਅਦ ਤੈਂ ਤੂੰ ਮਾਰ ਕੇ ਫੇਰ ਹੀ ਮਿਲਦੇ ਆ ਨਾ ਤੁਹਾਨੂੰ। ਚਾਰ ਬੰਦੇ ਹੀ ਆ, ਪੰਜ ਮੈਂ ਹੈ ਨਹੀਂ ਬਲੌਗ ਬਣਾਉਣ ਨੂੰ, ਫਿਰ ਬਲੌਗ ਬਣਾ ਲੈਂਦਾ ਨਾਲ ਦੀ ਨਾਲ। ਹੁਣ ਐਂ ਕਰੀਏ ਫਿਰ ਤੈਂ ਮਾਰੀਏ, ਕਰ ਦਈਏ ਕਲਿੱਪ ਬੰਦ। ਲੋ ਵੀ ਮਿਲਦੇ ਤੁਹਾਨੂੰ ਪੰਜ ਮਿੰਟ ਬਾਅਦ। ਲੋ ਵੀ ਮੇਰੇ ਵੀਰੋ ਜਾਲ ਲਾ ਕੇ ਆਪਾਂ ਆਹ ਕਰਤਾ ਇਕੱਠਾ, ਤੇ ਹੁਣ ਆਪਾਂ ਇੱਟਾਂ ਉੱਟਾਂ ਸਾਰੀਆਂ ਚੱਕਣ ਲੱਗੇ ਆ। ਕੋਠਾ ਜਾਣੀ ਕਿ ਸਾਫ਼ ਕਰ ਦੇਣਾ, ਸਾਰੀਆਂ ਇੱਟਾਂ ਆਪਾਂ ਉਧਰੋਂ ਚੱਕੀਆਂ ਸੀਗੀਆਂ, ਉੱਥੇ ਹੀ ਰੱਖ ਦੇਣੀਆਂ। ਕਬੂਤਰੀਆਂ ਆਪਣੀਆਂ ਬਹਿ ਗਈਆਂ ਆ ਕੇ ਉਹਦੇ ਤੇ, ਇਹ ਤਾੜਦੇ ਆ। ਅੱਜ ਜਾਲ ਲਾਉਣ ਵਾਲਾ ਕੰਮ ਹੋ ਗਿਆ ਆਪਣਾ। ਚੱਕ ਲਓ ਫਟਾਫਟ ਇੱਟਾਂ। ਲਓ ਵੀ ਮੇਰੇ ਵੀਰੋ ਸਾਰੇ ਕਬੂਤਰ ਤਾੜਤੇ ਆਪਾਂ, ਇੱਕ ਰਹਿ ਗਈ। ਉਹ ਡਰਾਈਵਰ ਲਿਆ ਕਬੂਤਰੀ ਯਾਰ, ਇੱਕ ਕਬੂਤਰੀ ਰਹਿ ਗਈ ਮੇਰੇ ਵੀਰੋ, ਤੇ ਉਹ ਸ਼ਾਹ ਅੱਖੀ ਤਾੜਤੀ, ਸ਼ਾਮ ਨੂੰ ਆਈ ਆ। ਆ ਖੱਟੀਆਂ ਵਾਲੀ ਕਬੂਤਰੀ ਅੱਜ ਆਈ ਆ ਦੂਏ ਦਿਨ। ਹੁਣ ਇਹਨਾਂ ਨੂੰ ਕੋਈ ਨਹੀਂ ਛਤਰੀਆਂ ਤੇ ਬੰਨ ਕੇ ਕੱਢਾਂਗੇ। ਬਾਕੀ ਐਮਐਲਏ ਸਲਾਹ ਤਾਂ ਨਹੀਂ ਦੇਣੀ ਕੋਈ?
ਨਾ ਵੀਰੇ।
ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਹਾਂ ਲਿਆ ਵੀ ਕਬੂਤਰੀ ਛੱਡ ਦੇ, ਪਰੇ ਹੋ ਜਾ ਓਏ, ਗੇਟ ਖੋ ਛੱਡ ਦੇ।
ਇੱਧਰ ਪਹਿਲੇ ਪਾਸੇ
ਲੈ ਵੀ ਕਾਲੀ ਕੱਚ ਕਾਲੀ ਕਾਂਤ ਵਾਲੀ, ਇਹ ਵੀ ਆਪਾਂ ਗਜਾਉਣੀ ਆ ਹਲੇ, ਇਹ ਵੀ ਆ ਗਈ ਖੁੱਡੇ 'ਚ। ਲੋ ਵੀ ਕਹਿੰਦੇ ਦੁਬਾਰੇ ਫੋਨ ਲਾਉਣ ਲੱਗਿਆ ਜਿਹਦਾ ਕਬੂਤਰ ਆ, ਹੁਣ ਹਨੇਰਾ ਵੀ ਹੋ ਗਿਆ, ਉਹਨੂੰ ਦਾਣੇ ਵੀ ਧਰਨੇ ਪੈਣੇ ਆ ਨਾ, ਦਾਣੇ ਵੀ ਧਰ ਦੋ ਕੌਲੀ 'ਚ। ਐਮਐਲਏ ਚੱਕੋ ਕੌਲੀ ਫਿਰ, ਕਰੋ ਦਾਣੇ ਧਰੋ, ਇੱਥੇ ਕੌਲੀ ਪਈ ਸੀ।
ਐਮਐਲਏ ਦਾ ਜਦੋਂ ਕੰਮ ਕਰਾਂਗੇ।
ਐਮਐਲਏ ਜੀ ਕੌਲੀ 'ਚ ਦਾਣੇ ਧਰੋ ਕਬੂਤਰ ਨੂੰ ਜਿਹੜਾ ਆਪਾਂ ਆਪਣੇ ਆ ਕੇ ਬੈਠਾ ਆ।
ਐਮਐਲਏ ਆ ਦੇ ਕੋਲੀ।
ਚੱਕ ਉਹ 'ਚੋਂ ਦਾਣੇ ਧਰ ਦੇ, ਥੋੜੇ ਧਰੀ ਮੁੱਠੀ ਕ, ਬਸ ਧਰਿਆ ਉਹਨੂੰ ਜਾ ਕੇ ਉੱਥੇ ਚਾਨਣ ਪੈਂਦਾ ਪੈਂਦਾ, ਉਹ ਖੁੰਝੇ ਜਿਹੇ 'ਚ ਰੱਖ ਦੀ। ਲਾ ਹੁਣ ਉਹਨੂੰ, ਚੱਕਦਾ ਨਹੀਂ।
ਚੱਕਦਾ ਨਹੀਂ, ਕੀ ਕਰੀਏ
ਰਾਤ ਰੱਖਣਾ ਪੈਣਾ ਕਬੂਤਰ, ਕੱਲ੍ਹ ਨੂੰ ਨਹੀਂ ਆਪਾਂ ਕਿਸੇ ਹੋਰ ਨੂੰ ਦੇਣਾ, ਆਪਾਂ ਤਾਂ ਰੱਖਣਾ ਨਹੀਂ।
ਇਹਦੇ ਐਮਐਲਏ ਨੂੰ ਦੇਵਾਂਗੇ
ਹਾਂ ਐਮਐਲਏ ਨੂੰ ਨਹੀਂ ਦੇਣਾ, ਇਹਨੇ ਗਾਂਹ ਕਰ ਦੇਣਾ ਕਿਤੇ ਬਸ।
ਡੋਲ।
ਲੈ ਵੀ ਕਹਿੰਦੇ ਕਬੂਤਰੀਆਂ ਤਾੜਤੀਆਂ, ਇਹ ਚਾਰ ਕਬੂਤਰੀਆਂ ਨੂੰ ਆਪਾਂ ਹਲੇ ਪਾਉਣੇ ਆ ਬਦਾਮ।
ਐਮਐਲਏ ਦੇ ਐਮਐਲਏ ਤੈਨੂੰ ਪਤਾ ਨਹੀਂ ਕਿੱਥੇ ਤੱਕ ਲੈ,
ਤੇ ਇੱਧਰ ਆਪਣੇ ਕਬੂਤਰ ਛੱਡੇ ਹੋਏ ਆ ਖੁੱਡੇ 'ਚ, ਫਰ ਫੁਰ ਮਾਰ ਲੈਣਗੇ, ਫਿਰ ਡੋਲੀਆਂ 'ਚ ਲੈ ਜਾਣੇ ਆ।
ਐਮਐਲਏ ਦੇ ਪਾਕਿਸਤਾਨ ਤੱਕ ਲੈ ਕੇ ਨੇ, ਉਧਰਲੇ ਕਬੂਤਰ ਛੱਡ ਦਨੇ ਆ।
ਹੋਰ ਕੀ, ਹੋਰ ਕੀ ਕਹਿਣਾ, ਖਾ ਲਾ ਖਾ ਲਾ, ਇਹਨੂੰ ਇੱਧਰੋਂ ਘੂਰ ਮਾੜਾ ਜਿਹਾ।
ਆਇਆ ਖੜਾ ਖੜਾ ਰਾਮ ਖੜਾ।
ਬਦਾਮ ਖਾ ਲਾ, ਕੱਪ ਜਿੱਤ ਲਈ।
ਚੱਤਰੀ ਕੱਪ ਜਾ ਕੇ
ਕੀ ਜਿੱਤਣਾ?
ਕੱਪ।
ਦਾਣੇ ਆ ਨਾਲੇ, ਉਹਨੂੰ ਕਹ ਦਾਣੇ ਖਾ ਲਾ ਅੱਜ, ਜਿਹਦਾ ਹੋਏਗਾ ਉਹ ਤੈਨੂੰ ਬਦਾਮ ਖਵਾ ਦੂੰ।
ਹਾਂ।
ਬਦਾਮ ਆਪਾਂ ਖਵਾ ਤੇ ਸਾਰਿਆਂ ਨੂੰ, ਪੂਰੇ ਪੂਰੇ ਰਹਿੰਦੇ ਨਹੀਂ, ਇਹਨੂੰ ਵੀ ਪਾ ਦਿੰਦੇ। ਅੱਜ ਰਾਤ ਨੂੰ ਖਾਣ ਪੀਣ ਦੀ ਸਲਾਹ ਚੱਲ ਰਹੀ ਆ, ਕੌਣ ਖਵਾਊ ਉਹ ਦੇਖ ਲਓ ਹੁਣ।
ਆ ਜੋਤ
ਚੱਕਿਆ ਨਹੀਂ ਬਾਈ ਨੇ ਫੋਨ ਹੀ ਨਹੀਂ ਚੱਕਿਆ।
ਨਹੀਂ।
ਲਓ ਵੀ ਕਹਿੰਦੇ ਸਵੇਰ ਹੋ ਗਈ, ਰੈੱਡ ਹਾਰਸ ਕੱਢ ਲਿਆ, ਮਗਰ ਪਾ ਲਈ ਕਣਕ। ਕਣਕ ਲਾਉਣ ਚੱਲੇ ਆ ਆਪਾਂ, ਜਿਹੜੇ ਪਿੰਡ 'ਚ ਆਪਾਂ ਕਣਕ ਦਿੰਨੇ ਹੁੰਨੇ ਆ ਉਵੇਂ ਦੇ ਰਹੇ ਆ ਅੱਜ। ਤੇ ਗੈਂਗ ਸਾਰੀ ਨਾਲ ਬਿਠਾ ਲਈ, ਇਹਨਾਂ ਨੇ ਬੋਰੀਆਂ ਲਾਉਣੀਆਂ ਜਾ ਕੇ। ਇੱਧਰ ਇਹਨਾਂ ਦਾ ਦਸ ਬਾਰਾਂ ਬੋਰੀਆਂ ਚੱਕਣੀਆਂ, ਠੀਕ ਆ, ਹੱਸੀ ਜਾਂਦਾ। ਚੱਲਦੇ ਆ ਵੀ ਉਧਰ ਨੂੰ, ਹੁਣ ਕਣਕ ਲਾ ਦਈਏ ਜਾ ਕੇ ਕੇਰਾਂ। ਉਦੋਂ ਬਾਅਦ ਕਬੂਤਰ ਵੀ ਲਾਏ ਹੋਏ ਆ, ਉਹ ਵੀ ਸਾਰੇ ਬਿਠਾਉਣੇ ਆ ਅੱਜ। ਸ਼ਾਮ ਨੂੰ ਕੱਢਾਂਗੇ ਨਵੀਆਂ ਕਬੂਤਰੀਆਂ। ਲੋ ਵੀ ਕਣਕ ਕੁਣਕ ਲਾਇਆ ਤੇ ਹੁਣ ਲੱਗਿਆ ਸ਼ਾਹ ਅੱਖੇ ਦੇ ਰੰਗ ਲਾਉਣ। ਇਹਦੀ ਲਾਲ ਪੂੰਛ ਆ ਤੇ ਇਹਦਾ ਕਾਲੀ ਘੰਡੀ ਕਰਾਂਗੇ। ਕਬੂਤਰ ਚੱਜ ਨਾਲ ਫੜ। ਤੇ ਇੱਧਰ ਸਮਾਨ ਘੋਲ ਲਿਆ ਆਪਾਂ, ਬਣਾ ਲਿਆ ਪੱਥਰ ਡਾਈ ਕਹਿੰਦੇ ਪੂਰੀ ਬਣਾ ਲਈ ਵਧੀਆ। ਹੁਣ ਲੱਗਿਆ ਲਾਉਣ, ਇਹ ਤੋਂ ਬਾਅਦ ਧੋ ਧੂ ਦਾਂਗੇ, ਕੱਪੜਾ ਵੀ ਚੱਕ ਲਿਆ, ਪਾਣੀ ਵੀ, ਡਰਾਇਰ ਵੀ, ਤੇ ਰੰਗ ਰੁੰਗ ਲਾ ਕੇ ਤੁਹਾਨੂੰ ਪੂਰਾ ਫਿਰ ਗੱਲਬਾਤ ਬਣਾ ਕੇ ਦਿਖਾਉਂਦੇ ਆ। ਆ ਹੁਣ ਐਂ ਦੇਖ ਲਓ ਕਬੂਤਰ, ਕਾਲੀ ਘੰਡੀ ਕਰ ਦੇਣੀ ਇਹਦੀ। ਲਓ ਵੀ ਕਹਿੰਦੇ ਕਰਤੀ ਕਾਲੀ ਘੰਡੀ, ਦੇਖੋ ਫਿਰ ਕਰੋ ਚੈੱਕ ਮੇਰੇ ਵੀਡੀਓ। ਸ਼ਾਹ ਅੱਖਾਂ ਹੁਣ ਇਹਦੇ ਕਾਲਾ ਸਿਰ ਤੇ ਨਿਸ਼ਾਨ ਵੀ ਲਾਉਣਾ ਮਾੜਾ ਆ, ਉਹ ਵੀ ਲਾਉਣੇ ਆ ਇਹਦੇ। ਲਓ ਵੀ ਕਹਿੰਦੇ ਕਿੰਨੇ ਕਬੂਤਰ ਰੰਗ ਤੇ ਸੀ, ਤਿੰਨ ਚਾਰ। ਇਹਦੀ ਆਪਣੀ ਦਿਖਾਈ, ਗੁਲਾਬੀ ਫੱਟੀ ਮਾਰੀ ਹੋਈ ਆ ਤੇ ਕਾਲਾ ਟੂਸਾ ਕਰਤਾ ਇਹਦੇ। ਇਹ ਵੀ ਬਹੁਤ ਸੋਹਣਾ ਲੱਗੂ ਕਹਿੰਦੇ ਗੱਲਬਾਤ। ਬਾਕੀ ਜਿਨ੍ਹਾਂ ਦੇ ਆਪਾਂ ਸਿਰਾਂ ਦੇ ਨਿਸ਼ਾਨੀਆਂ ਹੀ ਲਾਈਆਂ ਉਹ ਵੀ ਤੁਹਾਨੂੰ ਦਿਖਾਵਾਂਗੇ, ਤੇ ਹੋਰ ਕਿਹਦੇ ਕਿਹਦੇ ਰੰਗ ਲਾਇਆ ਤੁਹਾਨੂੰ ਸਾਰੇ ਦਿਖਾਉਣੇ ਆ ਬਾਅਦ ਚੋਂ। ਕਿਹੜਾ ਰੰਗ ਰੁੰਗ ਇਹਦਾ ਫਿੱਟ ਕਰ ਦਈਏ ਪੂਰਾ ਆਹ। ਲਓ ਮੇਰੇ ਵੀਰੋ, ਸ਼ਾਮ ਹੋ ਗਈ। ਜਿਹੜਾ ਆਪਣਾ ਕੱਲ ਕਬੂਤਰ ਫੜਿਆ ਸੀਗਾ ਆਹ ਵਾਲਾ, ਦੋਵੇਂ ਇੱਕ ਕਾਲੀ ਤੇ ਗੁਲਾਬੀ ਝਾਲਰ ਵਾਲਾ, ਇਹ ਹੈਗਾ ਖੰਡੂਰ ਪਿੰਡ ਦਾ। ਆਪਾਂ ਰਿਕਾਰਡਿੰਗ ਪਾਤੀ ਗਰੁੱਪਾਂ 'ਚ ਤੇ ਆਪਾਂ ਅੱਜ ਸਵੇਰੇ ਕਬੂਤਰ ਡਾ ਵੀ ਦਿੱਤਾ ਸੀਗਾ। ਮੈਂ ਕਿਹਾ ਕੀ ਪਤਾ ਪਿੰਡ ਪੁੰਡੀ ਮੁੜ ਜੇ ਅਗਲੇ ਦਾ, ਪਰ ਆਪਾਂ ਰਿਕਾਰਡਿੰਗ ਪਾਤੀ। ਹੁਣ ਉਹ ਬਾਈ ਨੇ ਆ ਕੇ ਲੈ ਜਾਣਾ ਕਬੂਤਰ। ਇਹ ਆਪਣੇ ਗਿੱਝ ਹੀ ਗਿਆ ਇੱਕ ਹਿਸਾਬ ਦਾ, ਛਤਰੀ ਤੇ ਬਹਿ ਕੇ ਦੋ ਵਾਰ ਉੱਡ ਗਿਆ ਤੇ ਹੁਣ ਤੀਜੀ ਵਾਰ ਬਹਿਣ ਨੂੰ ਆ ਗਿਆ। ਲਓ ਬਈ ਆ ਹੁਣ ਤਾਂ ਆਪਾਂ ਨੂੰ ਫੜਨਾ ਹੀ ਪੈਣਾ ਕਿਉਂਕਿ ਰਿਕਾਰਡਿੰਗ ਪਾਤੀ, ਮੁੜ ਕੇ ਅਗਲਾ ਲੈਣ ਆ ਜੇ ਤੇ ਕਬੂਤਰ ਆਪਣੇ ਕੋਲ ਹੋਵੇ ਨਾ। ਆ ਆ ਗਿਆ, ਛੂਟਾ ਮਾਰ ਮਾਰ ਆਉਂਦਾ। ਬਾਕੀ ਇੱਕ ਕੱਛ ਕਾਂਦ ਵਾਲੀ ਨਵੀਂ ਕਬੂਤਰੀ ਡਾਈ ਆ ਆਪਾਂ, ਉਹ ਜਾਂਦੀ ਆ ਕਾਲੀ ਕੱਛ ਕਾਲੀ ਕਾਂਦ। ਇਹ ਅੱਜ ਜਮਾ ਆਉਣ ਲੱਗ ਕਬੂਤਰੀ ਕੱਢੀ ਹੋਈ ਆ, ਇਹਨੂੰ ਲਾਉਣ ਲੱਗੇ ਹੋਏ ਆ। ਤੇ ਗੇੜਿਆਂ ਵਾਲੇ ਕਬੂਤਰ ਤਾਂ ਆਪਣੇ ਬਹਿ ਗਏ ਸੀਗੇ। ਤੇ ਕਿੱਧਰ ਗਿਆ ਝੱਲ ਰਹੀ ਵਾਲਾ? ਆਹ ਕਬੂਤਰ ਆ ਗਿਆ ਮੇਰੇ ਵੀਰੋ, ਆਹ ਸੀਗਾ ਆਪਾਂ ਫੜਿਆ ਤੇ ਇਹਦੀ ਰਿਕਾਰਡਿੰਗ ਪਾਤੀ, ਹੁਣੇ ਲੈ ਜਾਣਾ ਉਹਨਾਂ ਨੇ। ਲਓ ਵੀ ਕਹਿੰਦੇ ਕਬੂਤਰ ਟਾਂਗੀ ਚੜ ਗਿਆ ਜਿਹੜਾ ਆਪਣੇ ਆ ਕੇ ਬੈਠਾ ਹੀ ਆਹ ਬੈਠਾ ਚਿੱਟੀਆਂ ਅੱਖਾਂ ਦਾ। ਇਹਨੂੰ ਹੁਣ ਫੜ ਕੇ ਤਾੜ ਲਈਏ ਤੇ ਬਾਈਆਂ ਦਾ ਆ ਕੇ ਜਦੋਂ ਬਾਈ ਆ ਗਿਆ ਆਪਾਂ ਦੇ ਦਾਂਗੇ। ਛਤਰੀ ਤੋਂ ਫੜ ਕੇ ਆਪਾਂ ਆਹ ਛੱਡ ਲਿਆ ਤੇ ਹੁਣ ਜਿਹੜੇ ਬਾਈ ਦਾ ਹੈਗਾ ਉਹ ਆ ਕੇ ਲੈ ਜਾਊਗਾ। ਹੁਣ ਆਪਾਂ ਡਾਉਂਦੇ ਨਹੀਂ ਜਾਣੇ ਕਿ ਹੁਣ ਉਹਨੂੰ ਕਹਿ ਤਾ ਵੀ ਬਾਈ ਲੈ ਜਾ। ਹੁਣ ਆਪਾਂ ਕੱਚ ਕੈਂਤ ਵਾਲੀ ਕਬੂਤਰੀ ਲਾ ਲਈ ਆਪਣੀ ਵਾਲੀ, ਇਹ ਨਵੀਂ ਕੱਢੀ ਹੋਈ ਆ, ਇਹਨੂੰ ਭੜਕਾ ਦਈਏ। ਤੇ ਇਹਦੇ ਤੇ ਨਵੀਂ ਬੰਨੀ ਹੋਈ ਆ ਇੱਕ ਖੋਲਣੀ ਆ ਆਪਾਂ ਕਾਲੀ ਕਾਂਤ ਵਾਲੀ ਜਿਹੜੀ ਰਾਤ ਆਈ ਸੀ, ਇਹ ਅੱਜ ਆਪਾਂ ਦੁਬਾਰੇ ਖੋਲ ਕੇ ਛੱਡ ਦੇਣੀ ਆ। ਆਹ ਛਤਰੀ ਤੇ ਬੈਠੀ ਆ। ਲੋ ਵੀ ਕਹਿੰਦੇ ਇੱਕ ਛਤਰੀ, ਦੋ ਛਤਰੀ, ਤਿੰਨ ਇੱਧਰ, ਚੌਥਾ ਜਾਲ ਤੇ ਇੱਕ ਆਹ ਛਤਰੀ, ਇੱਕ ਉਹ ਥੱਲੇ ਛਤਰੀ। ਅੱਜ ਕਰਤੀਆਂ ਛਤਰੀਆਂ ਛਤਰੀਆਂ ਨਵੀਆਂ ਕਬੂਤਰੀਆਂ ਹੁਣ ਤਿੰਨ ਚਾਰ ਹੋਰ ਰਹਿੰਦੀਆਂ ਨੇ, ਉਹ ਵੀ ਕੱਢਾਂਗੇ। ਬਾਕੀ ਡਰਾਈਵਰ ਨੂੰ ਦੋ ਵਧਾਈਆਂ ਕਮੈਂਟ 'ਚ, ਕਹਿੰਦੇ ਬਾਰ੍ਹਵੀਂ ਮੁੰਡਾ ਪਾਸ ਹੋ ਗਿਆ। ਕਿੰਨੇ ਪਰਸੈਂਟ?
ਹੈ ਸੱਤਰ ਸੱਤਰ ਨਹੀਂ, ਇੱਕ ਘੱਟ ਉਣਾਹਠ।
ਸੱਤਰ। ਅੱਜ ਸੱਤਰ ਤੋਂ ਇੱਕ ਘੱਟ। ਵਾ ਅੱਜ ਰਾਤ ਨੂੰ ਇਹਦੇ ਵੱਲੋਂ ਪਾਰਟੀ, ਬਾਰ੍ਹਵੀਂ 'ਚ ਹੋ ਗਿਆ ਪਾਸ। ਤੇ ਇੱਧਰ ਕੱਛ ਡੰਡੇ ਵਾਲੀ ਕਬੂਤਰੀ ਬੈਠੀ ਜਿਹੜੀ ਸਿੱਧੀ ਘਰੇ ਨਹੀਂ ਆਉਂਦੀ, ਬਦਾਮ ਖਾ ਕੇ ਵੀ ਮੂੰਹ ਜਿਹਾ ਮਾਰੀ ਜਾਂਦੀ ਆ। ਤੇ ਬਾਕੀ ਹੁਣ ਨਵੀਂ ਕਬੂਤਰੀ ਕਿੱਧਰ ਗਈ ਡਰਾਈਵਰ ਮਾਰੀ ਨਿਗਾ ਭੜਕਾਈ। ਕਾਲੀ ਕਾਂਤ ਵਾਲਾ ਵੀ ਡਾ ਦਈਏ ਨਾਲੇ। ਤੇ ਆਹ ਆ ਗਈ ਬਾਈ ਨਵੀਂ ਕਬੂਤਰੀ, ਇਹਨੂੰ ਲਾਉਣ ਲੱਗੇ ਹੋਏ ਆ ਕੱਛ ਕਾਂਤ ਵਾਲੀ। ਲਓ ਵੀ ਕਹਿੰਦੇ ਆ ਗਈ ਕਬੂਤਰੀ, ਡਰਾਈਵਰ ਜਦੋਂ ਭੜਕਾਉਂਦਾ ਉਦੋਂ ਘਰ ਨੂੰ ਆਉਂਦੀ ਆ, ਉਹ ਜਾਂਦੀ ਆ। ਹੁਣ ਤਾਂ ਘੁੰਮ ਕੇ ਜੇ ਕੇਰਾਂ ਸ਼ੂਟ ਮਾਰ ਗਈ ਹੈ ਨਾ, ਆ ਜੂ ਮੇਰੇ ਹਿਸਾਬ ਨਾਲ। ਬਾਕੀ ਆਪਾਂ ਨਵੇਂ ਜਾਨਵਰ ਵੀ ਕੱਢਤੇ, ਇੱਧਰ ਸ਼ਾਹ ਅੱਖੀ ਵੀ ਕੱਢਤੀ ਕਹਿੰਦੇ, ਉੱਧਰ ਵੀ ਕੱਢਤੇ। ਹੈਂ ਕਿੱਧਰ ਗਈ?
ਉਹ ਦੇ ਮੁੜੇ।
ਆ ਆ ਗਈ ਹਲਾ, ਆ ਵੀ ਨਵਾਂ ਹੀ ਆਪਣਾ, ਕਾਲੀ ਕਾਂ ਤੇ ਕਾਲਾ ਡੰਡਾ। ਇਹ ਕੱਲੀ ਕਾਲੀ ਕਾਂ ਵਾਲੀ ਜਿਹਦੇ ਡੰਡਾ ਵੀ ਮਾਰਤਾ ਅੱਜ ਆਪਾਂ ਕਾਲਾ। ਇਹ ਆ ਜਾਂਦੀ ਆ। ਇੱਕ ਚੋਬਰ ਹੋਰ ਆ ਗਿਆ ਨੇ, ਡੋਲਿਆਂ ਦਾ ਜ਼ੋਰ ਚੈੱਕ ਕਰਨਾ। ਚੱਕ ਲਾ ਛਤਰੀ, ਕਬੂਤਰੀ ਬਹਿੰਦੀ ਨਹੀਂ ਅੱਜ, ਜ਼ੋਰ ਮਾਰੀ ਜਾਂਦੀ ਆ ਜ਼ੋਰ ਮੇਰੀ ਵੀ। ਉਹ ਨਵੀਂ ਕੱਢੀ ਹੋਈ ਸੀ ਪਹਿਲੇ ਦਿਨ। ਉਹ ਆ ਗਈ, ਇਹ ਆ ਆਉਂਦੀ ਆ ਮੁੜੀ, ਉਹ ਪਰੇ ਨੂੰ ਗਈ ਗੁਰਦਾਰੇ ਵੱਲ। ਆ ਗਈ ਆ ਗਈ ਆ ਗਈ ਆ ਗਈ। ਹਲਾ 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 ਹਲਾ, ਚੱਕ ਦੇ ਚੱਕ ਦੇ, ਜ਼ੋਰ ਵਰਖਾ ਜਾਣਾ ਕਹਿੰਦੇ ਅੱਜ। ਆ ਆ ਗਈ ਬਈ ਕਬੂਤਰੀ, ਲਓ ਵੀ ਸੱਤ ਵੱਜ ਗਏ ਕਹਿੰਦੇ, ਛਤਰੀ ਭੜਕਾਉਂਦੇ ਨੂੰ ਡਰਾਈਵਰ। ਹਾਂ ਬਈ, ਬਣਦੀ ਆ ਗੱਲ। ਇੱਧਰ ਮੈਂ ਇੱਧਰਲੀ ਇੱਕ ਛਤਰੀ ਮੈਂ ਇੱਧਰ ਲਿਆ ਵਿਹੜੇ ਜੇ ਚ ਨੂੰ, ਇੱਕ ਆਪਣੀ ਆ ਹੋ ਗਈ। ਮੈਂ ਕਿਹਾ ਦੋ ਛਤਰੀਆਂ ਕੋਠੇ ਤੇ ਹੋ ਗਈਆਂ ਵੀ ਐ ਥੋੜਾ ਜਾਲ ਜਿਹਾ ਫਸਾਈਏ ਇਹਨੂੰ। ਕਿੱਧਰ ਗਈ ਕਬੂਤਰੀ? ਨਿਗਾਹ 'ਚ ਰੱਖੀ ਕਬੂਤਰੀ, ਨੀਵੀਂ ਹੋਈ ਹੋਈ ਆ ਹੁਣ। ਹੁਣ ਪਿੰਡ ਦੇ ਰਮਾਨ ਲੱਗੀ ਰਗੜੇ ਉਹ ਹੋ ਜਾਂਦੀ ਆ। ਹੁਣ ਤਰੀਕੇ ਨਾਲ ਇਹਨੂੰ ਬਿਠਾ ਲਈਏ ਘਰਾਂ ਬਸ। ਬੱਚਾ ਹੁੰਦਾ ਦੋ ਚਾਰ ਵਾਰ ਆਈ ਹੋਈ ਆਉਂਦਾ, ਬਾਕੀ ਹੁਣ ਦੇਖਦੇ ਆ ਕਿ ਆ ਗਈ। ਓਏ ਆਰਾਮ ਨਾਲ ਪੋਲੀ ਪੋਲੀ ਭੜਕਾਈ ਮਾਰੀ। ਆ ਆਉਂਦੀ ਆ ਬਈ ਕਬੂਤਰੀ, ਇਹ ਆ ਆਉਂਦੀ। ਚੱਲ ਚੱਲ ਹਲਾ ਹਲਾ, ਘੁੰਮ ਕੇ ਘਰ ਤੇ ਆਊਗੀ। ਤੇ ਕਾਲੇ ਡੰਡ ਕਾਲੀ ਕਾਂ ਤੇ ਕਾਲੇ ਡੰਡੇ ਵਾਲੀ ਤਾਂ ਬਈ ਆ ਗਈ। ਆ ਦੇ ਸਿੱਧੀ ਅੱਜ ਉਹ ਕੋਠੀ ਤੇ ਬੈਠੀ ਨਹੀਂ ਇਹ। ਆ ਆ ਗਈ, ਹਲਾ ਦੇ ਹਲਾ ਦੇ। ਲੈ ਵੀ ਛਤਰੀ ਭੜਕਾ ਲਈ ਕਰਾਂ ਆਪਾਂ ਵੀ ਹੁਣ ਐ ਪੋਲੀ ਪੋਲੀ ਨਾਲ ਨਾਲ ਹਿਲਾ ਲੈ। ਫਾਈਨਲੀ ਕਬੂਤਰੀ ਆਪਣੀ ਬਹਿ ਗਈ ਆ ਕੇ, ਉਹ ਦੇ ਕਾਲੀ ਕਾਂ ਤੇ ਕਾਲੀ ਕੱਛ ਵਾਲੀ। ਇਹ ਹੁਣ ਤਾੜਾਂਗੇ ਬਾਅਦ ਚੋਂ। ਛਤਰੀ ਮੈਂ ਥੱਲੇ ਵਾਲੀ ਛੋਟੀ ਉੱਪਰ ਟੰਗਤੀ, ਮੈਂ ਕਿਹਾ ਇਹ ਵੀ ਆਲਾ ਦੁਆਲਾ ਦੇਖ ਲੂ। ਇਹ ਵੀ ਠਾਲਣੀ ਆ ਕਹਿੰਦੇ ਨਵੀਂ ਕਬੂਤਰੀ, ਕਾਲਾ ਘੰਟ ਕਾਲੀ ਟੌਰੀ, ਇਹ ਕੱਲ੍ਹ ਉਠਾ ਲਾਂਗੇ। ਹੁਣ ਤਾਂ ਰੋਜ਼ ਨਵੇਂ ਕੱਢੀ ਰੱਖਿਆ ਕਰ। ਲਓ ਵੀ ਕਹਿੰਦੇ ਦਾਰਾ ਵੀ ਪਹੁੰਚ ਗਿਆ, ਇਹਦੇ ਵੀ ਵੱਡੇ ਰਿਕਾਰਡ ਪੈਦਾ ਕੀਤੇ ਹੋਏ ਆ। ਲੈ ਵੀ ਕਹਿੰਦੇ ਪਹੁੰਚ ਗਿਆ ਮੁੰਡਾ, ਜਾਲ ਲਾਤਾ।
ਆ ਜਾਲ ਲਾਤਾ, ਡਰਾਈਵਰ ਲੈ ਗਿਆ ਨਾ ਘਰੇ, ਵਾਲੀਬਾਲ ਖੇਡ।
ਹਾਂ, ਬਾਰ੍ਹਵੀਂ ਚ ਪਾਸ ਹੋ ਗਿਆ, ਹੁਣ ਜਾਲ ਚ ਖੇਡਿਆ ਕਰੂ।
ਆਹੋ ਚੱਲ ਬੜਾ ਬਾਰ੍ਹਵੀਂ ਚ ਹੋਇਆ ਪਾਸ।
ਪਾਸ ਪਾਰਟੀ ਮੇਰੇ ਵੀਰੋ, ਅੱਜ ਪਾਰਟੀ ਚੱਲੂ ਹੈ।
ਚੱਲ ਆ ਉੱਠ।
ਚੱਲ ਆ ਇਹ ਤਾਂ ਸਾਲੇ ਨੂੰ ਠਾਲ।
ਹੈ ਆ ਗਏ ਸਾਰੇ, ਆ ਗਏ, ਬਸ ਤਾੜਨਾ ਹੀ ਆ ਹੁਣ ਤਾਂ।
ਕਿਹੜਾ ਕਬੂਤਰ ਰਹਿ ਗਿਆ ਤੇਰਾ? ਆਇਆ ਹੁਣ ਤਾੜ।